ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸਮਝੋ ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ ਤੁਹਾਡੇ ਬਹੁਤ ਕੰਮ ਆਵੇਗੀ ਜੋ ਭੈਣ ਭਰਾ ਆਪਣੇ ਜੀਵਨ ਦੇ ਵਿੱਚ ਕਿਸੇ ਵੀ ਗੱਲੋਂ ਦੁਖੀ ਪਰੇਸ਼ਾਨ ਆ ਉਹ ਖਾਸ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸਮਝੋ ਕਿ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਮੰਤਰ ਦੀ ਸਾਂਝ ਪਾਉਣ ਜਾ ਰਹੇ ਆ ਜਿਸ ਮੰਤਰ ਦਾ ਜਾਪ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਆ ਸਾਡੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ ਉਹ ਤੋਂ ਮੇਂ ਸ਼ੁਰੂ ਹੋ ਜਾਂਦੀ ਆ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਸੇ ਇੱਕ ਦੋ ਦੁੱਖਾਂ ਦੀ ਗੱਲ ਨਹੀਂ ਕੀਤੀ ਜਾਂ ਕਿਸੇ ਇੱਕ ਦੋ ਚਾਰ ਸੁੱਖਾਂ ਦੀ ਗੱਲ ਨਹੀਂ ਕੀਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਲਿਖਤ ਗਰੰਟੀ ਦਿੱਤੀ ਆ ਕਿ ਤੂੰ ਇੱਕ ਵਾਰ ਇਹ ਮੰਤਰ ਜਪਨਾ ਸ਼ੁਰੂ ਕਰਦੇ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਭਾਵੇਂ ਉਹ ਦੁੱਖ ਤੇਰੇ ਤਨ ਦੇ ਨਾਲ ਸੰਬੰਧਤ ਆ ਪਾਵੇਂ ਮਨ ਦੇ ਨਾਲ ਸੰਬੰਧ ਅਤੇ ਭਾਵੇਂ ਧਨੱਖੋਂ ਤੂੰ ਦੁਖੀ ਪਰੇਸ਼ਾਨ ਆ ਨੇ ਸਾਰੇ ਦੁੱਖ ਦੂਰ ਹੋ ਜਾਣਗੇ ਸਾਰੇ ਸੁੱਖ ਤੇਰੀ ਜ਼ਿੰਦਗੀ ਦੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ ਤੇ ਇਹ ਮੰਤਰ ਫਿਰ ਕਿਹੜਾ ਹੈ ਕਿੰਜ ਆਪਾਂ ਜਪਣਾ ਹੈ ਕਿਹੜੇ ਵੇਲੇ ਜਪਣਾ ਹੈ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ ਇਸ ਕਰਕੇ ਆਪਜੀ ਦੇ ਚਾਤਨਾ ਦੇ ਵਿੱਚ ਬੇਨਤੀ ਆ ਕਿ ਜੇ ਵੀਡੀਓ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਫਿਰ ਇਹ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਸੁਣੀਓ ਜੀ ਕਿਉਂਕਿ ਸੰਗਤ ਲਈ ਅੱਧੀ ਅਧੂਰੀ ਗੱਲ ਸੁਨੇ ਆ ਗੱਲ ਦੇ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਸ ਸ਼ਬਦ ਜਾਂ ਆਪਾਰੇ ਜਿਸ ਮੰਤਰ ਬਾਰੇ ਆਪਜੀ ਦੇ ਨਾਲ ਗੱਲ ਕਰਨੇ ਜਾ ਰਹੇ ਹਾਂ ਨਾ ਇਹਦੇ ਬਾਰੇ ਪੂਰਾ ਸੁਣਾਣਾ ਬਹੁਤ ਜ਼ਰੂਰੀ ਆ ਤਾਂ ਫਿਰ ਆਓ ਅਜਿਹੀ ਇਹ ਵੀਡੀਓ ਸ਼ੁਰੂ ਕਰਦੇ ਹਾਂ ਸੰਗਤ ਜੀ ਅੱਪਾ ਗੁਰੂ ਵੀ ਗੱਲਬਾਤ ਕੀਤੀ ਆ ਕਿ ਇਹ ਮੰਤਰ ਜਾਪ ਕੀਤਾ ਸਾਡੀ ਜ਼ਿੰਦਗੀ ਦੇ ਸਾਰੇ ਹੀ ਗੁੱਖੂ ਗੁਜਾਰ ਕੇ ਸਾਡੀ ਜ਼ਿੰਦਗੀ ਦੇ ਵਿੱਚ ਸਾਰੇ ਹੀ ਸੁੱਖ ਅੰਲੇ ਸੁਖ ਗੁਜਾਰ ਕੇ ਇਸ ਤਰ੍ਹਾਂ ਦੀ ਗੱਲਾਂ ਕੋਈ ਆਪਣੇ ਤੋਂ ਦੋ ਨੇ ਕੀਤੀਆਂ ਅਤੇ ਨਾ ਹੀ ਕਿਸੇ ਮਨੁੱਖ ਦੁਆਰਾ ਸੁਣਿਆ ਸੁਣਾਈਆਂ ਕੀਤੀਆਂ ਨੇ ਇਹ ਗੱਲਾਂ ਮੇਰੇ ਪੰਜਵੇਂ ਪਾਸ਼ਾ ਤਾਂ ਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਆਪ ਸੰਗਿਆਂ ਨੇ ਸਤਗੁਰ ਸੱਚੇ ਪਾਸ਼ਾ ਜੀ ਨੇ ਸਾਨੂੰ ਰਿਖਤੀ ਰੂਪ ਦੇ ਵਿੱਚ ਗ੍ਰੰਤੀ ਦਿੱਤੀ ਐਸੇ ਕੰਢੀ ਕਿਹਾ ਹੈ ਕਿ ਬੰਦਿਆ ਤੂੰ ਇਹ ਨਾਮ ਜਪਣਾ ਸ਼ੁਰੂ ਕਰ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋਣਗੇ ਇੱਥੇ ਸਤਗੁਰ ਸੱਚੇ ਪਾਸ਼ਾ ਜੀ ਨੇ ਕਿਸੇ ਇੱਕ ਦੋ ਕਿਆ ਚਾਰ ਦੁੱਖਾਂ ਦੀ ਗੱਲ ਨਹੀਂ ਕੀਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੀ ਜ਼ਿੰਦਗੀ ਦੇ ਨਾਲ ਸੰਬੰਧਤ ਸਾਰੇ ਹੀ ਦੁੱਖਾਂ ਦੀ ਗੱਲ ਕੀਤੀ ਆ ਉਹ ਦੁੱਖ ਭਾਵੇਂ ਸਾਡੇ ਤਨ ਦੇ ਨਾਲ ਸੰਬੰਧਤ ਹੋਣ ਭਾਵੇਂ ਮਨ ਦੇ ਨਾਲ ਸੰਬੰਧਤ ਹੋਣ ਕਿ ਭਾਵੇਂ ਤਨ ਦੇ ਨਾਲ ਸੰਬੰਧਤ ਮਹਾਰਾਜ ਸੱਚੇ ਪਾਸ਼ਾ ਕਹਿੰਦੇ ਤੂੰ ਇੱਕ ਵਾਰ ਇਹ ਨਾਮ ਜਪਨਾ ਸ਼ੁਰੂ ਕਰ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਅਤੇ ਤੇਰੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਉਰੇ ਹੀ ਹੋ ਜਾਣਗੇ ਤੇਰੀਆਂ ਸਿੱਧੀਆਂ ਤੇਰੇ ਘਰ ਦੇ ਵਿੱਚ ਆਉਣਗੀਆਂ ਇਹਨੂੰ ਗਿਆਨ ਦੀ ਪ੍ਰਾਪਤੀ ਹੋ ਜਾਵੇਗੀ ਮਤਲਬ ਮਹਾਰਾਜ ਨੇ ਸਭ ਕੁਝ ਦੇਣ ਦੀ ਗਰੰਟੀ ਦਿੱਤੀ ਹੈ ਇਹ ਕੱਲੇ ਕੱਲੇ ਗੱਲ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਲਿਖ ਕੇ ਸਮਝਾਇਆ ਤੇ ਇਹ ਕਿੱਥੇ ਲਿਖੀ ਆ ਇਹ ਆਪਾਂ ਆਪ ਜੀ ਨੂੰ ਦੱਸ ਦਿੰਦੇ ਆ ਤੁਸੀਂ ਖੁਦ ਜਾ ਕੇ ਪੜ ਸਕਦੇ ਹੋ ਹੋ ਸਕਦਾ ਤੁਹਾਡੇ ਵਿੱਚੋਂ ਹਰ ਰੂਹ ਕਈ ਭੈਣ ਭਰਾ ਪੜਦੇ ਹੋਣ ਪਰ ਇਹਨਾਂ ਗੱਲਾਂ ਨੂੰ ਅਜੇ ਤੱਕ ਸਮਝਿਆ ਨਾ ਹੋਵੇ ਤਾਂ ਇਹ ਸਾਰੀਆਂ ਹੀ ਗੱਲਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਆਪਣੇ ਮਿੱਠੀ ਲਿੱਕੀ ਬਾਣੀ ਸ੍ਰੀ ਸ਼ਿਗੂਰੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਲਿਖੀਆਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਆਪਾਂ ਜਦੋਂ ਬਾਣੀ ਪੜ੍ਹਦੇ ਆ ਤਾਂ ਪਹਿਲੀ ਅਸ਼ਟਬਦੀ ਦੇ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਗਿਆਨ ਦਿੱਤਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਫ਼ ਸਪਸ਼ਟ ਸਮਝਾਇਆ ਹੈ ਕਿ ਬੰਦੇ ਆ ਤੈਨੂੰ ਕੋ ਸੱਚੇ ਦਾ ਨਾਮ ਸਿਮਰ ਸਿਮਰ ਕੇ ਹੀ ਸੁਖ ਮਿਲਣਾ ਹੈ ਸਿਮਰ ਸਿਮਰ ਕੇ ਹੀ ਤੇਰੀ ਜ਼ਿੰਦਗੀ ਦੇ ਵਿੱਚੋਂ ਦੁੱਖ ਜਾਣਗੇ ਮਤਲਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਫ਼ ਸਪਸ਼ਟ ਸਮਝਾ ਦਿੱਤਾ ਕਿ ਉਹ ਸਤਿਗੁਰ ਸੱਚੇ ਪਾਸ਼ਾ ਜੀ ਦੇ ਸੱਚੇ ਨਾਮ ਨੂੰ ਜਪ ਕੇ ਸਿਮਰ ਕੇ ਤੈਨੂੰ ਸਭ ਕੁਝ ਮਿਲ ਸਕਦਾ ਹੈ ਤੇ ਉਹ ਸਤਿਗੁਰ ਸੱਚੇ ਪਾਸ਼ਾ ਜੀ ਦਾ ਸੱਚਾ ਨਾਮ ਕਿਹੜਾ ਹੈ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਨ ਹੈ ਮੂਲ ਬੰਤ ਪੇਤਾ ਹੈ ਅਸੀਂ ਗੁਰਮੰਤਰ ਦੇ ਰਾਹੀਂ ਆਪਣਾ ਮਾਲਕ ਨੂੰ ਯਾਦ ਕਰ ਸਕਦੇ ਹਾਂ ਮੇਰਾ ਮੰਤਰ ਜੀ ਦੇ ਰਹੇ ਹਾਂ ਮਾਲਕ ਨੂੰ ਯਾਦ ਕਰ ਸਕਦੇ ਆ ਜੇ ਮਾਲਕ ਲੀਆਂ ਖੁਸ਼ਨਾ ਚਾਹੀਦੀਆਂ ਤਾਂ ਇਹ ਮੰਤਰ ਦਾ ਲੜਪੁਰੇ ਸੇਰੇ ਨਾਲ ਫੜ ਲੈਣਾ ਹੈ ਹਰ ਰੋਜ਼ ਜਪਨਾ ਹੈ ਜੇ ਅਮਰਤ ਵੇਲੇ ਜਪ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ ਹੈ ਪਰ ਜੇ ਅਮਰਤ ਵੇਲੇ ਨਹੀਂ ਉਠਿਆ ਜਾਂਦਾ ਤਾਂ ਦਿਨ ਦੇ ਵਿੱਚ ਕੋਈ ਵੀ ਸਮਾਂ ਸੈੱਟ ਕਰ ਲੋ ਕਹਨੇ ਦੁਪਹਿਰ ਵੇਲੇ ਜਪਨਾ ਸ਼ੁਰੂ ਕਰ ਦਿਓ ਰਾਤ ਵੇਲੇ ਜਪਨਾ ਸ਼ੁਰੂ ਕਰ ਦਿਓ ਜਦੋਂ ਵੀ ਜਤੋਂ ਗੇ ਸਤਿਗੁਰ ਸੱਚੇ ਪਾਸ਼ਾ ਦੀਆਂ ਤੇ ਅੰਤ ਕ੍ਰਿਸ਼ਨਾ ਸਾਡੇ ਝੋਲੀ ਦੇ ਵਿੱਚ ਪੈਣ ਗਿਆ ਮਾਲਕ ਦਾ ਜਪਿਆ ਹੋਆ ਨਾਮ ਤਿੰਨ ਮਾਤਰ ਵੀ ਵਿਸਥਾ ਨਹੀਂ ਜਾਂਦਾ ਸਾਡੇ ਮੁਖ ਤੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲਦਾ ਹੀ ਨਾ ਤਾਂ ਸਤਿਗੁਰ ਸੱਚੇ ਪਾਸ਼ਾ ਉਹਦੇ ਬਦਲੇ ਵੀ ਪਤਾ ਨਹੀਂ ਸਾਡੀ ਜ਼ਿੰਦਗੀ ਦੇ ਵਿੱਚੋਂ ਕਿੰਨੇ ਦੁੱਖ ਕੱਟ ਦਿੰਦੇ ਆ ਸਾਡੇ ਕਿੰਨੇ ਸੋਹਣੇ-ਸੋਹਣੇ ਮੇਲ ਲਿਖ ਦਿੰਦੇ ਆ ਜੇ ਜਦੋਂ ਮੇਹੜਾ ਮਨੇ ਗੇਲਾ ਵਸਤਨਾ ਬਚਾਉਂ ਉਸ ਲਈ ਦਾ ਇੱਕ ਪਲ ਇੱਕ ਛਿਣ ਵੀ ਵਿਰਥਾ ਨਾ ਜਾਣ ਦੋ ਬਸ ਜਿੱਤਣਾ ਸ਼ੁਰੂ ਕਰ ਦੋ ਕੰਮਕਾਰ ਕਰਦੇ ਆ ਹੁਆ ਤੁਰਦੇ ਆ ਫਿਰਦੇ ਆ ਮਾਲਕ ਦਾ ਨਾਮ ਜਪੋ ਮਾਲਕ ਜਿੰਨਾ ਜਿੱਤਣਾ ਉਹਨਾਂ ਦਾ ਸ਼ੁਕਰਾਨਾ ਕਰੋ ਕੋ ਮਾਲਕ ਨੂੰ ਯਾਦ ਆਪਾਂ ਕਿਸੇ ਵੀ ਤਰੀਕੇ ਦੇ ਨਾਲ ਕਰ ਸਕਦੇ ਆ ਸੰਗਿਆ ਕਰਨਾ ਸ਼ੁਰੂ ਕਰ ਗਏ ਸਤਿਗੁਰ ਸੱਜੇ ਭਾਸ਼ਾ ਕਿਰਪਾ ਕਰਨ ਨੂੰ ਤਿਆਰ ਮਰ ਤਿਆਰ ਬੈਠੇ ਨੇ ਤੁਵੇਂ ਮੁੱਖਾ ਹੀ ਆਪਣੇ ਪਵਿੱਤਰ ਪ੍ਰਿਆਰਿਆਂ ਦੀ ਝੋਲੀ ਦੇ ਵਿੱਚ ਖੋਹ ਦਿੰਦੇ ਨੇ ਸਾਡੀ ਸੋਚ ਤੋਂ ਵੀ ਵੱਧ ਕੇ ਸਾਨੂੰ ਦਿੰਦੇ ਆ ਕਿ ਇਹ ਮਹਾਪੁਰਖ ਜੀ ਹੱਕੇ ਤਫੂਰ ਪ੍ਰੋਫੋਰ ਕੀਮਤੀ ਨਾਲ ਸਮਝੰਦੇ ਆ ਮਹਾਪੁਰਖ ਜੀ ਕਹਿੰਦੇ ਇੰਨਾ ਵੱਡਾ ਨਾਮ ਜਪ ਕੇ ਛੋਟੀ ਚੀਜ਼ ਨਹੀਂ ਮੰਗਣੀ ਹੱਕਾ ਸਤਿਗੁਰ ਸੱਚੇ ਪਾਸ਼ਾ ਜੀ ਦਾ ਇਹ ਪਵਿੱਤਰ ਨਾਮ ਜਪ ਕੇ ਇੰਨਾ ਤਾਕਤਵਰ ਨਾਮ ਜਪ ਕੇ ਛੋਟੀਆਂ ਚੀਜ਼ਾਂ ਦੀ ਮੰਗ ਕਰ ਬੈਠਦੇ ਆ ਅਸੀਂ ਮੰਗਦੇ ਆ ਸਤਿਗੁਰ ਸੱਚੇ ਪਾਸ਼ਾ ਸਾਨੂੰ ਆਹ ਸੁਖ ਪਦਾਰਥ ਮਿਲ ਜਵੇ ਸਾਨੂੰ ਕੋ ਸੁਖ ਪਦਾਰਥ ਮਿਲ ਜਵੇ ਭਾਵੇਂ ਕਿ ਅਸੀਂ ਪੈਸਾ ਕਾ ਪੈਸੇ ਦੇ ਨਾਲ ਜਿਹੜਾ ਫਮਾ ਚੀਜ਼ਾਂ ਮੰਗਦੇ ਆਂ ਜਾਂ ਮੁਰਤਿਆਂ ਪੁੱਤਰਾਂ ਦੇ ਨਾਲ ਸੰਬੰਧਿਤ ਕੁਝ ਸੁਸ ਮੰਗਦੇ ਆਂ ਪਰ ਮਾਰੇ ਸੱਚੇ ਪਾਤਸ਼ਾਹ ਜਿੰਨੇ ਇਹ ਸਾਰੀਆਂ ਹੀ ਚੀਜ਼ਾਂ ਨਾਸ਼ਵਾਨ ਨੇ ਇੱਥੇ ਧਰਤੀ ਤੇ ਹੀ ਰਹਿ ਜਾਣੀਆਂ ਤੇਰੇ ਨਾਲ ਇਹਨਾਂ ਦੇ ਵਿੱਚੋਂ ਕੁਝ ਨਹੀਂ ਜਾਣਾ ਪਰ ਮੈਂ ਤੈਨੂੰ ਉਹ ਦੇਣਾ ਚਾਹਾਂਗਾ ਜੋ ਤੇਰੇ ਨਾਮ ਨੇ ਭੇਜਿਆ ਜਿਹਦੇ ਨਾਲ ਤੇਰਾ ਲੋਕ ਅਤੇ ਤੁੰ ਨੂੰ ਸੁਹੇ ਨਾਮ ਗੁਜਾਰੇਗਾ ਉਹ ਜਪ ਕੇ ਇਹ ਦੁਨਿਆਵੀ ਸੁਖ ਮੰਗ ਲੈਂਦਾ ਹੈ ਪਰ ਮੈਂ ਤੈਨੂੰ ਦੁਨਿਆਵੀ ਅਤੇ ਦਰਗਾਹੀ ਤੂੰ ਮੈਨੂੰ ਸੁਖ ਦੇਣਾ ਚਾਹੁੰਨਾ ਹੈ ਸੋ ਇਸ ਕਰਕੇ ਜਦੋਂ ਨਾਮ ਜਪਣਾ ਹੈ ਨਾ ਜਪ ਕੇ ਮਾਲਕ ਤੋਂ ਮਾਲਕ ਦਾ ਨਾਮ ਹੀ ਮੰਗਣਾ ਹੈ ਕਿਉਂਕਿ ਉਹ ਪਰਮ ਪਿਤਾ ਪਰਮਾਤਮਾ ਬਹੁਤ ਤਕਤਵਰ ਆ ਬੜੇ ਸ਼ਕਤੀਸ਼ਾਲੀ ਆ ਬੜੇ ਮਹਾਨ ਆ ਫਿਰ ਉਹ ਸ਼ਕਤੀਸ਼ਾਲੀ ਤਕਤਵਰ ਪਰਮ ਪਿਤਾ ਪਰਮਾਤਮਾ ਦਾ ਨਾਮ ਜਪ ਕੇ ਉਹ ਵੱਡੇ ਦਾ ਨਾਮ ਜਪ ਕੇ ਚੀਜ਼ ਵੀ ਵੱਡੀ ਹੀ ਮੰਗਣੀ ਹੈ ਤੇ ਵੱਡੀ ਚੀਜ਼ ਕੀ ਆ ਉਹ ਸਤਿਗੁਰ ਸੱਚੇ ਪਾਸ਼ਾ ਜੀ ਦਾ ਨਾਮ ਰੋਜ਼ ਅਮਰਤ ਦੇ ਲਈ ਇੱਕ ਕਤੇਵਟ ਦੇ ਅਸਾਰ ਅਗਲੇ ਦਿਨ ਦਾ ਉਮਰਤ ਮਿਲਾਂ ਮੰਗਵੋ ਰੋਜ਼ ਨਾਲ ਜਪੋ ਜਤਨ ਤੋਂ ਬਾਅਦ ਕੱਲੇ ਦਿਨ ਤੇ ਨਹੀਂ ਨਾਮ ਮੰਗਦੇ ਆਪਣੇ ਨਿਤਨੇਮ ਦੇ ਵਿੱਚ ਬਹੁਤਾਂ ਮੰਗੋ ਕਤਿ ਭਜਨ ਮਰਦੰਗ ਦੇ ਵਿੱਚ ਬਹੁਤਾਂ ਮੰਗੋ ਤਾਂ ਇਹ ਸੱਚ ਪੜਾਅ ਹੁੰਦਾ ਆਪਣੇ ਆਪ ਇਹ ਮੰਗਰ ਮੰਗਤ ਰਹਿੰਦੇ ਆ ਸਤਿਗੁਰੂ ਜੀ ਵਸੇ ਨਿੱਕੀ ਹੀ ਗੱਲ ਸਮਝਣ ਦੀ ਲੋੜ ਆ ਕਿ ਜਦੋਂ ਵੀ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਜੁੜ ਜਾਂਦੇ ਆ ਨਾਮ ਜਪਣਾ ਸ਼ੁਰੂ ਕਰ ਦਿੰਨੇ ਆ ਕਿ ਇਹ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਸਾਡੇ ਕੋਲ ਆਉਣਾ ਪੈਂਦਾ ਹੈ ਇਹ ਸਾਰੀਆਂ ਚੀਜ਼ਾਂ ਉਸਨੂੰ ਖੁਦਿਆ ਗੁਲਾਮ ਬਣ ਜਾਂਦੀਆਂ ਨੇ ਉਹਦੇ ਮੰਗਰ ਮੰਗਰ ਫਿਰਦੇ ਨਹੀਂ ਸੋ ਇਹਨਾਂ ਨੂੰ ਮੰਗਣ ਦੀ ਲੋੜ ਨਹੀਂ ਆ ਨਾਮ ਜਪੋ ਤੇ ਮਾਲਕ ਦੇ ਲੈਜਾ ਕੋ ਪੂਰੀ ਖੁਸ਼ੀ ਪੂਰੀ ਰਹਿਮਤ ਪ੍ਰਾਪਤ ਕਰਨ ਦੇ ਲਈ ਆਪਣਾ ਲੋਕ ਪ੍ਰਮੋਕ ਸਹਿਜੰਤਰੰਮ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਦਿਨਾ ਬੋਲਿਆਂ ਬਿਨਾ ਮੰਗਿਆਂ ਹੀ ਓਟ ਕੁਝ ਦੇ ਦੇਣਗੇ ਇੱਥੇ ਨਾ ਇੱਕ ਛੋਟੀ ਜਿਹੀ ਕਹਾਣੀ ਯਾਦ ਆਈਆ ਇਹ ਕਹਾਣੀ ਨੂੰ ਪੂਰਾ ਜਰੂਰ ਸਮੇਂ ਹੋ ਜਾਈ ਮੈਂ ਕੋਸ਼ਿਸ਼ ਕਰਾਂਗੀ ਕਿ ਬਿਲਕੁਲ ਸ਼ੋਰਟ ਦੇ ਵਿੱਚ ਇਹ ਕਹਾਣੀ ਨੌਕੀ ਤੇ ਨਾਲ ਸ਼ਾਂਝੀ ਕਰ ਪਾਵਾਂ ਕਿਤੇ ਇੱਕ ਵਾਰ ਦੀ ਗੱਲ ਹੈ ਵੀ ਇੱਕ ਪਿੰਡ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਤੇ ਉਹ ਔਰਤ ਦੇ ਘਰ ਦੇ ਅੱਗੇ ਇੱਕ ਫਕੀਰ ਹਰ ਰੋਜ਼ ਆਕੇ ਭੋਜਨ ਪ੍ਰਸ਼ਾਦ ਲੈਣ ਦੇ ਲੱਗ ਤੇ ਕਹਿੰਦੇ ਉਹ ਬੀਬੀ ਹਰ ਰੋਜ਼ ਫਕੀਰ ਬਾਬਾ ਜੀ ਨੂੰ ਜੋ ਅਰਸ਼ਾ ਪੇਸ਼ ਕਰਦੀ ਇੱਕ ਦਿਨ ਬਾਬਾ ਜੀ ਬੜੇ ਖੁਸ਼ ਹੋਏ ਤੇ ਖੁਸ਼ ਹੋ ਕੇ ਕਹਿਣ ਲੱਗੇ ਕਿ ਇਹ ਧਸਤੇ ਮੁਹੀ ਚਾਹੀਦਾ ਹੈ ਕਹਿੰਦੇ ਜੇ ਬਾਬਾ ਜੀ ਨੇ ਇਹ ਕਹਿ ਲਈ ਤਾਂ ਉਹ ਬੀਬੀ ਖੜ ਖੜਾ ਕੇ ਹੱਸ ਤਈ ਕਹਿਣ ਲੱਗੀ ਬਾਬਾ ਜੀ ਰੋਟੀਆਂ ਤਾਂ ਤੁਸੀਂ ਮੇਰੇ ਤੋਂ ਮੰਗ ਕੇ ਖਾਂਦੇ ਹੋ ਭਲਾ ਤੁਸੀਂ ਮੈਨੂੰ ਕੀ ਦੇ ਸਕਦੇ ਹੋ ਕੰਨਰੋਦਾ ਜੀ ਨੇ ਕਿਹਾ ਤੇ ਇਹ ਜੇ ਗੱਲ ਸੱਚ ਹੈ ਕਿ ਮੈਂ ਰੋਟੀ ਤੇਰੇ ਤੋਂ ਮੰਗ ਕੇ ਖਾਣਾ ਹਾਂ ਪਰ ਮੇਰੀ ਜਾਰੀ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਆ ਸਭ ਦਾਪਾ ਦੇ ਮਾਲਕ ਦੇ ਨਾਲ ਆ ਮੈਂ ਤੇਰੀ ਫਰਿਆਦ ਉਹਦੇ ਅੱਗੇ ਕਰਾ ਗਿਆ ਤੂੰ ਦੱਸ ਤੈਨੂੰ ਚਾਹੀਦਾ ਕੀ ਆ ਤੈਨੂੰ ਜੋ ਚਾਹੀਦਾ ਹੈ ਨਾ ਮੈਂ ਉਹ ਪ੍ਰਮਾਤਮਾ ਤੋਂ ਲੈ ਕੇ ਦਿਆਂਗਾ ਕਹਿੰਦੇ ਿੰਦਰੀ ਫੇਰ ਹਸੀ ਤੇ ਕਹਿਣ ਲੱਗੀ ਨਹੀਂ ਬੱਬਾ ਜੀ ਜੋ ਮੈਨੂੰ ਚਾਹੀਦਾ ਹੈ ਨਾ ਉਹ ਨਾਂ ਤਾਂ ਤੁਸੀਂ ਦੇ ਸਕਦੇ ਹੋ ਤੇ ਨਾਂ ਹੀ ਉਹ ਤੁਫੰਦਾ ਪਰਮਾਤਰ ਹੈ ਬਾਬਾ ਜੀ ਨੇ ਕਿਹਾ ਵੀ ਤੀ ਇਹ ਇੰਜਨਾ ਕਹਿ ਤੋ ਪਰਮਕੀ ਦਾ ਪਰਮਾਤਮਾ ਦੇ ਅੱਗੇ ਕੋਈ ਚੀਜ਼ ਵੱਡੀ ਨਹੀਂ ਆ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਾਰੀਆਂ ਚੀਜ਼ਾਂ ਬਹੁਤ ਛੋਟੀਆਂ ਨੇ ਉਹ ਮਾਲਕ ਦਾ ਅਸੰਭਵ ਨੂੰ ਸੰਭਵ ਕਰ ਸਕਦਾ ਹੈ ਤਦ ਇਹ ਦੱਸ ਤਾ ਸੰਤ ਨੂੰ ਚਾਹੀਦਾ ਕੀ ਆ ਤੋ ਕਹਿੰਦੇ ਉਹ ਬੀਬੀ ਨੇ ਕਿਹਾ ਬਾਬਾ ਜੀ ਮੈਨੂੰ ਇੱਕ ਸ਼ੁਨਾ ਆ ਗਿਆ ਘਰ ਚਾਹੀਦਾ ਉਹ ਤੋ ਬਾਬਾ ਜੀ ਨੇ ਕਿਹਾ ਇਹ ਤੰ ਪਰਮਪਿਤਾ ਪਰਮਾਤਮਾ ਦੀ ਦੇਖੇ ਕੋਈ ਵੱਡੀ ਗੱਲ ਨਹੀਂ ਆ ਮੈਂ ਹੋਏ ਤੇਰੇ ਲਈ ਅਰਦਾਸ ਕਰਦਾ ਹਾਂ ਤੇਰੇ ਲਈ ਮਾਲਕ ਦੇ ਅੱਗੇ ਫਰਮਾਇਸ਼ ਕਰਦਾ ਹਾਂ ਮਾਲਕ ਤੈਨੂੰ ਜੂਨੀਅਰ ਕਰੇਗਾ ਬੀਬੀ ਨੇ ਕਿਹਾ ਬਾਬਾ ਜੀ ਮੇਰੀ ਘਰ ਜੇ ਕੁਣੀ ਨਹੀਂ ਹੋ ਮੈਨੂੰ ਘਰ ਚਾਹੀਦਾ ਹੈ ਪਰ ਘਰ ਸ਼ਿਮਿੰਦਰ ਦੇ ਅੱਗੇ ਚਾਹੀਦਾ ਹੈ ਉਹ ਬਾਬਾ ਜੀ ਨੇ ਕਿਹਾ ਕਿ ਤੂੰ ਬੱਡੀ ਗੱਲ ਨਹੀਂ ਆ ਮੈਂ ਰੱਬ ਦੇ ਅੱਗੇ ਤੇਰੀ ਇਹ ਵੀ ਫਰਮਾਇਸ਼ ਕਰ ਦਵਾਂਗਾ ਕਿ ਏ ਤੀ ਮੂਰ ਸ਼ੁੰਦਰ ਦੇ ਅੱਗੇ ਸੁਮਾ ਜਿਹਾ ਘਰ ਦੇ ਦਵ ਬੀਬੀ ਨੇ ਕਿਹਾ ਨਹੀਂ ਬਾਬਾ ਜੀ ਤੁਸੀਂ ਅਜੇ ਵੀ ਨਹੀਂ ਸਮਝੇ ਮੈਨੂੰ ਘਰ ਵੀ ਚਾਹੀਦਾ ਹੈ ਜੈਦਾ ਵੀ ਸਮੁੰਦਰ ਦੇ ਅੱਗੇ ਆ ਅਤੇ ਹੋਵੇ ਵੀ ਇਸੇ ਇਲਾਕੇ ਦੇ ਵਿੱਚ ਇਸੇ ਨਦੋਂ ਦੇ ਵਿੱਚ ਮੈਂ ਇੱਥੋਂ ਬਾਹਰ ਨਹੀਂ ਜਾਣਾ ਚਾਹੁੰਦੀ ਕਹਿੰਦੇ ਬਾਬਾ ਜੀ ਨੇ ਕਿਹਾ ਕੋਈ ਗੱਲ ਨਹੀਂ ਮੈਂ ਤੇਰੀ ਲਈ ਫਰਮਾਇਸ਼ ਵੀ ਪ੍ਰਮਾਤਮਾ ਦੇ ਦੇ ਰੱਬ ਅੱਗੇ ਕਰ ਦਵਾਂਗਾ ਕਹਿੰਦੇ ਉਹ ਵੀ ਹੱਸ ਕੇ ਕਹਿਣ ਲੱਗੀ ਬਾਬਾ ਜੀ ਇਹ ਨਹੀਂ ਹੋ ਸਕਦਾ ਇੱਥੇ ਸਮੁੰਦਰ ਕਿੰਨਾ ਸਖਦਾ ਹੈ ਕਹਿੰਦੇ ਉਹ ਬਾਬਾ ਜੀ ਨੂੰ ਆਪਣੇ ਪਰਮ ਪਿਤਾ ਪ੍ਰਮਾਤਮਾ ਦੇ ਉੱਤੇ ਪੂਰਾ ਕਰੋ ਸਾਰੀ ਤੇ ਕਰੋ ਸਾਰਾ ਕਹਿ ਕੇ ਦਿੱਤਾ ਕਿ ਤੇ ਇਹ ਕੋ ਬਾਤ ਨੂੰ ਨਹੀਂ ਜਾਣਗੀ ਕਿ ਪਸੰਭ ਕੋ ਸੰਭਵ ਕਰਨ ਨਹੀਂ ਮੈਂ ਤੇਰੇ ਲਈ ਫਰਿਆਦ ਕਰਾਂਗਾ ਪਰ ਮੇਰੀ ਇਹ ਤੇ ਇਹ ਤੂੰ ਵੀ ਅੱਜ ਤੋਂ ਬਾਅਦ ਗੁਰੂ ਘਰੇ ਜਾਣਾ ਸ਼ੁਰੂ ਕਰ ਦੇ ਰੋਜ ਸਵੇਰੇ ਸਿਮਰਨ ਕਰਿਆ ਕਰ ਤੇ ਗੁਰੂ ਘਰੇ ਜਾਇਆ ਕਰ ਗੁਰੂ ਘਰੇ ਜਾ ਕੇ ਸੰਗਤ ਦੇ ਢੂਠੇ ਬਾਤਾਂ ਸੁਣਿਆ ਕਰ ਉੱਥੇ ਝਾੜੂ-ਪੋਚਾ ਕਰਿਆ ਕਰ ਸਭ ਤੋਂ ਸੱਚੇ ਪਾਤਸ਼ਾਹ ਤੇਰੀ ਜਿਉ ਨੂੰ ਸੁਣਨ ਦੇ ਤੇਰੇ ਮੰਗੇ ਇਸ਼ਾ ਪੂਰੀ ਕਰ ਦੇਣਗੇ ਕਹਿੰਦੇ ਉਹ ਗਿੱਦੀ ਜਿੰਨੂ ਕੀ ਇਹਨਾਂ ਗੱਲਾਂ ਤੇ ਬਿਲਕੁਲ ਵੀ ਯਕੀਨ ਨਹੀਂ ਸੀ ਆਇਆ ਪਰ ਫਿਰ ਵੀ ਬਾਬਾ ਜੀ ਦੇ ਕਹਿਣ ਤੇ ਉਹਨੇ ਗੁਰੂ ਘਰੇ ਆ ਜਾਣਾ ਸ਼ੁਰੂ ਕਰ ਦਿੱਤਾ ਕਹਿੰਦੇ ਰੋਜ਼-ਰੋਜ਼ ਗੁਰੂ ਘਰੇ ਜਾਇਆ ਕਰੇ ਸੰਗਤ ਦੇ ਢੁੱਠੇ ਭਗਤਾਂ ਨੂੰ ਮੰਜਿਆ ਕਰੇ ਝਾੜੂ ਲਾਇਆ ਕਰੇ ਤੇ ਸਿਮਰਨ ਵੀ ਕਰਿਆ ਕਰੇ ਇੱਧਰ ਬਾਬਾ ਜੀ ਨੇ ਵੀ ਰਾਮਕేశਵ ਆਦਿ ਕੰਨ ਦਿੱਤੀ ਕਿ ਸੰਗਤ ਦੇ ਇੱਥੇ ਮਹਾਪੁਰਖ ਜੀ ਸਮਝਉਂਦੇ ਹੋਏ ਕਹਿੰਦੇ ਆ ਕਿ ਜਦੋਂ ਸਾਡੇ ਅਤੇ ਸਾਡੇ ਵਿਚਕਾਰ ਕੋਈ ਭਜਨ ਬੰਦਗੀ ਕਰਨ ਵਾਲੀ ਨੂੰ ਪੈ ਜਾਵੇ ਤਾਂ ਸਾਡੀ ਗੱਲ ਉਪਰਮ ਪਿਤਾ ਪਰਮਾਤਮਾ ਤੱਕ ਬਹੁਤ ਛੇਤੀ ਪਹੁੰਚ ਜਾਂਦੀ ਆ ਅਤੇ ਮੰਨੀ ਵੀ ਜਾਂਦੀ ਆ ਕਿਉਂਕਿ ਸਤਿਗੁਰ ਸਚੇ ਪਾਸ਼ਾ ਆਪਣਾ ਨਾਮ ਜਪਣ ਵਾਲਿਆਂ ਦੇ ਉਹ ਆਪਣੇ ਭਗਤ ਪਿਆਰਿਆਂ ਦੀ ਹਰ ਗੱਲ ਮੰਨਦੇ ਆ ਉਹਨਾਂ ਨੂੰ ਬੰਨਣ ਲਈ ਕਹਿੰਦੀ ਆ ਸੋ ਕਹਿੰਦੇ ਜਦੋਂ ਬੋਪਾ ਜੀ ਨੇ ਮੇ ਰੱਬ ਅੱਗੇ ਕੇ ਬੀਬੀ ਦੇ ਲਈ ਫਰਿਆਦ ਕਰ ਦਿੱਤੀ ਉਦ ਰੋਏ ਬੀਬੀ ਨੇ ਵੀ ਨਾਮ ਸਿਮਰਨ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਕਹਿੰਦੇ ਹੋਇਆ ਇੰਚ ਕਿ ਜਿਸ ਗੁਰੂ ਘਰ ਦੇ ਵਿੱਚ ਉਹ ਬੀਬੀ ਸੇਵਾ ਕਰਦੀ ਸੀ ਉਸੇ ਹੀ ਗੁਰੂ ਘਰ ਦੇ ਵਿੱਚ ਇੱਕ ਵਪਾਰੀ ਹਰ ਰੋਜ਼ ਆਇਆ ਕਰਦਾ ਸੀ ਤੇ ਕਹਿੰਦੇ ਉਹ ਵਪਾਰੀ ਨੂੰ ਇੱਕ ਦਿਨ ਉਹਦੇ ਵਿਪਾਉ ਦੇ ਵਿੱਚ ਉਹ ਬਹੁਤ ਜ਼ਿਆਦਾ ਧਨ ਲਾਗ ਰਿਹਾ ਤੇ ਕਹਿੰਦੇ ਕੋਈ ਨਾ ਖੁਸ਼ ਹੋਇਆ ਕਿ ਕਿਨੇ ਸਤਿਗੁਰੂ ਚੇਹ ਪਾ ਸ਼ਰੀਰ ਦੇ ਅੱਗੇ ਅਰਦਾਸ ਕਰ ਦਿੱਤੀ ਕਿ ਮਾਲਕਾ ਮੈਨੂੰ ਜੋ ਨੇ ਲਿਆਏ ਤੇਰੇ ਦਰ ਘਰ ਤੋਂ ਲਿਆਏ ਤੇ ਅੱਜ ਮੈਂ ਵੀ ਆਪ ਜੀਂਦੇ ਲਈ ਕੁਝ ਕਰਨਾ ਚਾਹੁੰਦਾ ਹਾਂ ਸਤਿਗੁਰ ਸੱਚੇ ਫਾਸ਼ਾ ਅੱਜ ਤੇਰੀ ਸੰਗਤ ਦੇ ਵਿੱਚੋਂ ਜੋ ਵੀ ਬੁਰਾ ਕਰੇ ਪਹਿਲਾਂ ਆਵੇਗਾ ਮੈਂ ਧੰਨ ਦੇ ਨਾਲ ਪੂਰੀ ਹੋਣ ਵਾਲੀ ਉਸ ਬੰਦੇ ਦੀ ਹਰ ਇੱਸ਼ਾ ਪੂਰੀ ਕਰਾਂਗਾ ਕਹਿੰਦੇ ਬਸ ਉਹ ਬੀਬੀ ਹਰ ਰੋਜ਼ ਸਭ ਤੋਂ ਪਹਿਲਾਂ ਆ ਜਾਇਆ ਕਰਦੀ ਸੀ ਤੇ ਕਹਿੰਦੇ ਇਹ ਵਪਾਰੀ ਦੀ ਨਿਗਾ ਉਹ ਬੀਬੀ ਤੇ ਪੈ ਗਈ ਐਵੇਂ ਉਹ ਬੁੱਢੀ ਨੂੰ ਜਾ ਕੇ ਕਿਹਾ ਵੀ ਭੈਣੇ ਤਾ ਸਭ ਤੇਰੇ ਮਨ ਦੀ ਕੋਈ ਇੱਛਾ ਅਧੂਰੀ ਆ ਮੈਂ ਉਹਨੂੰ ਪੂਰੀ ਕਰਨਾ ਚਾਹੁੰਦਾ ਹਾਂ ਇਹਨੇ ਸਾਰੀ ਗੱਲ ਮੈਂ ਤੁਹਾਨੂੰ ਦੱਸੇ ਕਿ ਮੈਂ ਹਰ ਰੋਜ਼ ਮਾਲਕ ਦੇ ਦਰਤੇ ਆਉਂਦਾ ਹਾਂ ਮੈਨੂੰ ਜੋ ਚਾਹੀਦਾ ਹੈ ਮੈਂ ਮੌਕਾ ਤੋਂ ਮੰਗਦਾ ਹਾਂ ਤੇ ਮੇਰੇ ਘਰ ਦੇ ਵਿੱਚ ਜੋ ਵੀ ਦਿੱਤਾ ਹੈ ਮਾਲਕ ਦਾ ਹੀ ਦਿੱਤਾ ਹੋਇਆ ਹੈ ਤੇ ਮੈਨੂੰ ਇਸ ਤਰ੍ਹਾਂ ਮੇਰੇ ਮਕਾਮ ਦੇ ਵਿੱਚ ਬਹੁਤ ਵਾਅਦਾ ਹੋਇਆ ਹੈ ਕਿ ਮੈਂ ਆਪਣੇ ਮਾਲਕ ਦੇ ਨਾਲ ਰੱਬ ਦੇ ਨਾਲ ਵਾਅਦਾ ਕੀਤਾ ਹੈ ਵੀ ਤੇਰੀ ਸੰਗਤ ਦੇ ਵਿੱਚੋਂ ਕਿਸੇ ਦੇ ਮਨ ਦੀ ਇੱਛਾ ਮੈਂ ਪੂਰੀ ਕਰਨੀ ਆ ਤਾਂ ਕਹਿੰਦੇ ਉਹ ਬੀਬੀ ਨੂੰ ਇੰਜ ਲੱਗਾ ਵੀ ਜਿੰਨੇ ਸੰਤ ਫਕੀਰ ਬਾਬਾ ਜੀ ਨੇ ਹੀ ਇਹ ਬੰਦੇ ਨੂੰ ਮੇਰੇ ਕੋਲ ਭੇਜਿਆ ਹੋਵੇਗਾ ਕਹਿੰਦੇ ਉਹ ਬੀਬੀ ਪਹਿਲਾਂ ਤਾਂ ਚੁੱਪ ਕਰ ਗਈ ਪਰ ਜਦੋਂ ਵਪਾਰੀ ਨੇ ਵਾਰ-ਵਾਰ ਕਿਹਾ ਵੀ ਭੈਣੇ ਮੈਂ ਸੱਚਮੁੱਚ ਤੇਰੇ ਮਨ ਦੀ ਇੱਛਾ ਪੂਰੀ ਕਰਨਾ ਚਾਹੁੰਦਾ ਹਾਂ ਮੈਂ ਇਹਨੂੰ ਦੱਸਦੇ ਨੂੰ ਕੀ ਚਾਹੀਦਾ ਤੇ ਕਹਿੰਦੇ ਉਹ ਬੀਬੀ ਨੇ ਕਿਹਾ ਵੀ ਮੈਨੂੰ ਜੋ ਚਾਹੀਦਾ ਇਹ ਨਾ ਉਹ ਤੁਸੀਂ ਨਹੀਂ ਦੇ ਸਕਦੇ ਬੀਬੀ ਨੇ ਆਪਣੇ ਸਾਰੇ ਕੱਲ ਬਹੁਤ ਵਪਾਰੀ ਦੇ ਅੱਗੇ ਵੀ ਰੱਖੇ ਦਿੱਤੀ ਜੇ ਮੈਨੂੰ ਘਰ ਚਾਹੀਦਾ ਹੈ ਉਹ ਹੀ ਸਮੁੰਦਰ ਦੇ ਅਕੇ ਅਤੇ ਸਮੁੰਦਰ ਵੀ ਇਸੇ ਇਲਾਕੇ ਦੇ ਵਿੱਚ ਨੂੰ ਇਹ ਕਹਿੰਦੇ ਵਪਾਰੀ ਨੂੰ ਇਹ ਕੰਡ ਸੁਣ ਕੇ ਬੜਾ ਅਜੀਬ ਜਿਹਾ ਲੱਗਿਆ ਵੀਰ ਬੀਬੀ ਦੀ ਖਜੀਰ ਦੀ ਮੰਗਿਆ ਪਰ ਫਿਰ ਉਹਨੇ ਮੰਨ ਗਏ ਵਿੱਚ ਸੋਚਿਆ ਕਿ ਜਦੋਂ ਮੈਂ ਸਮੁੰਦਰ ਤਾਂ ਕਿੱਥੇ ਨਹੀਂ ਬਣਾ ਸਕਦਾ ਪਰ ਘਰ 당ਣਾ ਸਕਦਾ ਹੈ ਨਾ ਸ਼ੇਰ ਤੋਂ ਵਪਾਰੀ ਨੇ ਇੱਕ ਬਹੁਤ ਸ਼ਾਨਦਾਰ ਤਿਆਰ ਕੀਤਾ ਅਤੇ ਕੁਝ ਹੀ ਦਿਨਾਂ ਦੇ ਵਿੱਚ ਉਹ ਘਰ ਦੀ ਚਾਬੀ ਇਹ ਬੀਬੀ ਨੂੰ ਸਮਪਦੇ ਦਿੱਤੀ ਕਹਿੰਦੇ ਉਹ ਬੀਬੀ ਨੇ ਵਪਾਰੀ ਨੂੰ ਕਿਹਾ ਵੀ ਘਰ ਦੇ ਅੱਗੇ ਸਮੁੰਦਰ ਤਾਂ ਨਹੀਂ ਆ ਤੋ ਵਪਾਰੀ ਨੇ ਕਿਹਾ ਵੀ ਭੈਣੇ ਇਹ ਤਾਂ ਕਸਮ ਦਾ ਕੰਮ ਸੀ ਤੇ ਬੀਬੀ ਨੇ ਉਹ ਘਰ ਦੀ ਚਾਬੀ ਲੈ ਲਈ ਤੇ ਖੁਸ਼ੀ-ਖੁਸ਼ੀ ਆਪਣੇ ਘਰ ਦੇ ਵਿੱਚ ਮਣੀ ਮਨ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕੀਤਾ ਵੀ ਚਲੋ ਪਰਮਾਤਮਾ ਤੇਰੇ ਵਿੱਚ ਕੋਈ ਗੱਲ ਤਾਂ ਹੈ ਮੇਰੇ ਮਨ ਦੀ ਅੱਧੀ ਕਾ ਇਸ਼ਿਆ ਦਮੂਰੀ ਕਰ ਰਹੀ ਦਿੱਤੀ ਆ ਜਦੋਂ ਮੈਨੂੰ ਆਪਣਾ ਘਰ ਮਿਲ ਗਿਆ ਇਹ ਵੀ ਕੋਈ ਛੋਟੀ ਗੱਲ ਨਹੀਂ ਆ ਕਹਿੰਦੇ ਬੜੇ ਖੁਸ਼ੀ-ਖੁਸ਼ੀ ਆਪਣੇ ਨਵੇਂ ਘਰ ਦੇ ਵਿੱਚ ਵਸਣਾ ਪੰਡੀ ਕਹਿੰਦੇ ਅਰੋੜੀ ਦੀ ਤਰ੍ਹਾਂ ਸੰਤ ਫਕੀਰ ਬਾਪਾ ਜੀ ਫੇਰ ਕੋਦੇ ਘਰ ਅੱਗੇ ਆਏ ਤੇ ਆ ਕੇ ਪੁੱਛਿਆ ਵੀ ਤੇ ਇਹ ਹੁਣੋ ਪਰਮਾਤਮਾ ਨੂੰ ਮੰਨਦੀ ਆਂ ਉਹਦੀ ਸ਼ਕਤੀ ਨੂੰ ਮੰਨਦੀ ਆਂ ਜੇ ਕੇ ਪਰਮਾਤਮਾ ਨੇ ਤੇਰੀ ਮੰਦੀ ਇੱਛਾ ਪੂਰੀ ਕਰ ਦਿੱਤੀ ਤੇ ਕਹਿੰਦੇ ਉਹ ਅਣਜਾਣ ਬੀਬੀ ਫਿਰ ਕਹਿਣ ਲੱਗੀ ਨਹੀਂ ਬਾਬਾ ਜੀ ਇੱਛਾ ਪੂਰੀ ਤਾਂ ਕੀਤੀ ਆ ਪਰ ਅੱਧੀ ਅਧੂਰੀ ਕੀਤੀ ਆ ਸਿਰਫ ਘਰ ਦਿੱਤਾ ਏ ਘਰ ਦੇ ਅੱਗੇ ਸਮੁੰਦਰ ਤਾਂ ਨਹੀਂ ਦਿੱਤਾ ਫਕੀਰ ਬਾਬਾ ਜੀ ਨੇ ਕਿਹਾ ਵੀ ਤੀਏ ਚੰਗੀ ਤਰ੍ਹਾਂ ਅੱਖਾਂ ਖੋਲ ਕੇ ਦੇਣਾ ਮਹਾਰਾਜ ਨੇ ਤੇਰੇ ਸਾਰੇ ਸ਼ਹਿਰ ਵੀ ਕੀਤੇ ਮਹਾਰਾਜ ਨੇ ਤੈਨੂੰ ਘਰ ਵੀ ਦਿੱਤਾ ਏ ਤੇ ਸਮੁੰਦਰ ਵੀ ਦਿੱਤਾ ਏ ਕਹਿੰਦੇ ਬੀਬੀ ਨੇ ਆਪਣੀ ਨਿਗਾ ਚਾਰਛੇ ਤੇਰੇ ਕਮਾਈ ਤੇ ਫੇਰ ਅਸਕੇ ਕਹਿਣ ਲੱਗੀ ਬਾਬਾ ਜੀ ਮੈਨੂੰ ਤਾਂ ਚਾਰਛੇਰੇ ਪਾਣੀ ਦਾ ਕੋਤੂ ਪਾ ਵੀ ਨਜ਼ਰ ਨਹੀਂ ਆਉਂਦਾ ਤੁਸੀਂ ਸਮੁੰਦਰ ਦੀ ਗੱਲ ਕਰਦੇ ਹੋ ਇੱਥੇ ਸਿਰਫ ਮੇਰਾ ਘਰ ਹੀ ਆ ਕਹਿੰਦੇ ਬਾਬਾ ਜੀ ਨੇ ਫਿਰ ਕਿਹਾ ਵੀ ਧੀਏ ਚੰਗੀ ਤਰ੍ਹਾਂ ਦੇਖ ਤੈਨੂੰ ਆਪਣੇ ਘਰ ਤੋਂ ਇਲਾਵਾ ਇੱਥੇ ਹੋਰ ਕੁਝ ਨਜ਼ਰ ਨਹੀਂ ਆ ਰਿਹਾ ਕਿਉਂਕਿ ਸੰਗਤ ਜੀ ਉਹ ਪਿੰਡੀ ਦਾ ਘਰ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੀ ਕਹਿੰਦੇ ਬੀਬੀ ਨੇ ਜਦੋਂ ਦੁਬਾਰਾ ਨੇਕਾ ਕਮਾਈ ਤੇ ਕਹਿਣ ਲੱਗੀ ਬਾਬਾ ਜੀ ਮੈਨੂੰ ਤਾਂ ਇੱਥੇ ਸਿਰਫ ਆਪਣਾ ਘਰ ਅਤੇ ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਤਾਂ ਕਹਿੰਦੇ ਬਾਬਾ ਜੀ ਕਹਿਣ ਲੱਗੇ ਧੀਏ ਇਹੀ ਤਾਂ ਤੈਨੂੰ ਮੈਨੂੰ ਸਮਝਾਵਾ ਜਾ ਰਿਹਾ ਉਹ ਇੱਥੇ ਪਾਣੀ ਦਾ ਸਮੁੰਦਰ ਲੱਭ ਰਹੀਆਂ ਜਿਹਦਾ ਸਬੰਧ ਸਿਰਫ ਤੇ ਸਿਰਫ ਧਰਤੀ ਦੇ ਨਾਲ ਨਹੀਂ ਆ ਪਰ ਮਹਾਰਾ ਸੱਚੇ ਪਾਸ਼ਾ ਨੇ ਪਰਮਕੀਤਾ ਪਰਮਾਤਮਾ ਨੇ ਤੈਨੂੰ ਬਾਣੀ ਰੂਪੀ ਉਹ ਸਮੁੰਦਰ ਸਾਹਮਣੇ ਦਿੱਤਾ ਹੈ ਜਿਹੜਾ ਨਾ ਕਦੇ ਮੁੱਕਦਾ ਹੈ ਨਾ ਕਦੇ ਸੁੱਤਦਾ ਹੈ ਜਿਹਦਾ ਸਬੰਧ ਸਿਰਫ ਉਹ ਪਰਮਕੀਤਾ ਪਰਮਾਤਮਾ ਦੇ ਨਾਲ ਹੈ ਸੋ ਸੰਗਤ ਦੀ ਇੱਕ ਕਹਾਣੀ ਤੇ ਰਾਹੀ ਕਹਾਣੀ ਕਰਨੇ ਆਪਾਂ ਨੂੰ ਵੀ ਇਹੋ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਤੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਮਾਰਾ ਸੱਚੇ ਪਾਤਸ਼ਾਹ ਨੇ ਸਾਨੂੰ ਖਜ਼ਾਨਾ ਬਖਸ਼ਿਆ ਏ ਉਹ ਸਮੁੰਦਰ ਬਖਸ਼ਿਆ ਏ ਕੀ ਦੇ ਵਿੱਚ ਕੋਈ ਮੁੱਖ ਜਿੰਨੀ ਵੀ ਗਹਿਰਾਈ ਦੇ ਨਾਲ ਡੁੱકી ਲੋਂਦਾ ਏ ਉਨਾ ਹੀ ਕੀਮਤੀ ਨੂੰਤੀ ਨੱਪਣਿਆ ਹੁੰਦਾ ਏ ਪਰ ਕੀ ਕੁਰਬਾਨੀ ਨੂੰ ਆਪਾਂ ਜਿੰਨਾ ਹੀ ਧਿਆਨ ਦੇ ਨਾਲ ਪੜਦੇ ਆਂ ਸੁਣਦੇ ਆਂ ਉਨਾ ਹੀ ਸਾਡੀ ਅਤਲ ਦੇ ਵਿਚਾਰਤਾ ਹੁੰਦਾ ਹੈ ਸਾਡੇ ਗਿਆਨ ਵਿਚਾਰਤਾ ਹੁੰਦਾ ਹੈ ਉਨਾ ਹੀ ਉਹ ਮੁੱਖ ਗੁਰੂ ਚਰਣਾ ਦੇ ਨੇੜੇ ਹੋ ਜਾਂਦਾ ਏ ਕਿਉਂਕਿ ਕੁਰਬਾਨੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣੇ ਗੁਣ ਦੱਸੇ ਆਂ ਆਪਣਾ ਸੁਭਾਅ ਦੱਸਿਆ ਹੈ ਗੁਰੂ ਸਾਹਿਬ ਜੀ ਦੇ ਵੱਲੋਂ ਦਿੱਤਾ ਹੋਇਆ ਇਹ ਗਿਆਨ ਪ੍ਰਾਪਤ ਕਰਕੇ ਮਨੁੱਖ ਅਤਿਗੁਰੂ ਰੂਪ ਹੋ ਜਾਂਦਾ ਹੈ ਗੁਰੂ ਸਾਹਿਬ ਜੀ ਉਹਨੇ ਆਪਣੇ ਗੁਣ ਬਖਸ਼ ਦਿੰਦੇ ਆ। ਸੋ ਅੱਜ ਦੀ ਇਹ ਵੀਡੀਓ ਇੱਕ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਆਪਾਂ ਵੀ ਗੁਰੂ ਬਾਣੀ ਮਹੀਆ ਗੁਰਬਾਣੀ ਦੇ ਨਾਲ ਗੁਰੂ ਜੀ ਦੀ ਬਾਣੀ ਨੂੰ ਰੋਜ਼-ਰੋਜ਼ ਪੜ੍ਹਨਾ ਹੈ ਤੇ ਸਮਝਣਾ ਹੈ। ਖਤੇ ਗੁਰਮੰਤਰ ਕੋ ਆਪਕੇ ਬਾਹੀ ਗੁਰਜੀ ਦਾ ਨਾਮ ਰੋਜ਼ ਸਿਮਰਨਾਏ ਸਤਗੁਰ ਸੱਚੇ ਪਾਛੇ ਜੀ ਨੇ ਸਮੁਖੋ ਦੁਖੇ ਦੱਸਿਆ ਕਿ ਮਹਾਰਾਜ ਦਾ ਨਾਮ ਚੱਤ ਕੇ ਹੀ ਸਾਡਾ ਭਲਾ ਹੋਣਾ ਹੈ ਨਾਮ ਸਿਮਰ ਕੇ ਔਰ ਪਰਮਪિતા ਪਰਮਾਤਮਾ ਜੀ ਦਾ ਸੱਚਾ ਨਾਮ ਸਿਮਰ ਕੇ ਅਸੀਂ ਮਹਾਰਜ ਸੱਚੇ ਪਾਸ਼ਾ ਜੀ ਦੀਆਂ ਖੁਸ਼ੀਆਂ ਵਰਤ ਕਰ ਸਕਦੇ ਆ ਤੇ ਸੱਚੇ ਦਾ ਸੱਚਾ ਨਾਮ ਜਪ ਕੇ ਕੋਈ ਛੋਟੀ ਚੀਜ਼ ਨਹੀਂ ਮੰਗਣੀ ਕੋਈ ਛੋਟੀ ਮੰਗਣੀ ਨਹੀਂ ਮੰਗਣੀ ਪਰਮਪਿਤਾ ਪਰਮਾਤਮਾ ਦਾ ਨਾਮ ਨਾਨਕ ਸ਼ਰਧਾ ਸੰਗਤ ਜੀ ਜੇਕਰ ਆ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਕੈਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇੋ ਜੇ ਪਰ ਜੇਕਰ ਕੋਈ ਵੀ ਗੱਲ ਵਿੱਚ ਤੁਹਾਨੂੰ ਜੰਮੀ ਨਾ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਫਤਮੀ ਨੂੰ ਵੀ ਛੋਟੀ ਜਾਂ ਵੱਡੀ ਗੱਲ ਸਮਝ ਕੇ